ਲਓ ਵੀ, ਰੱਖੜੀਆਂ ਤੇ Wada Depot ਪੰਜਾਬ ਦੇ ਲੋਕਾਂ ਦਾ ਕਰਨ ਜਾ ਰਿਹਾ ਬਹੁਤ ਵੱਡਾ ਫਾਇਦਾ। ਜਿਹੜੇ ਬਾਜ਼ਾਰ 'ਚ ਆ ਕੇ ਤੁਸੀਂ ਲੈਂਦੇ ਹੋ 5-500, ਇੱਥੋਂ ਲੈ ਜਾਓ 250 ਦੇ ਸੂਟ ਤੇ 750 ਵਾਲਾ ਸੂਟ ਕਰਤਾ ਸਿਰਫ 350 ਦੇ ਵਿੱਚ। ਜਿਹੜੇ 1200 1500 'ਚ ਲੈਂਦੇ ਹੋ, ਇੱਥੋਂ ਲੈ ਜਾਓ 550 ਦੇ ਵਿੱਚ। ਸਰ, ਰੇਟ ਵੀ ਬਹੁਤ ਘੱਟ ਆ। ਅਸੀਂ ਦੇਖੇ ਤਾਂ ਇਹਨਾਂ ਦਿਨਾਂ ਦੇ ਵਿੱਚ ਦੁਕਾਨਦਾਰ ਪਿਛਲਾ ਹੀ ਮਾਲ ਕੱਢ ਕੇ ਉੱਪਰ ਰੱਖ ਦਿੰਦੇ ਆ, ਤੇ ਅਸੀਂ ਦੇਖਿਆ ਨਵਾਂ ਨਵਾਂ ਮਾਲ ਆ ਰਿਹਾ, ਰੇਟ ਵੀ ਤੁਸੀਂ ਬਾਜ਼ਾਰ ਨਾਲੋਂ ਅੱਧੇ ਕੀਤੇ ਹੋਏ ਆ।
ਅੱਜ ਤੋਂ ਲੈ ਕੇ ਪਿਛਲੇ 5 ਸਾਲਾਂ ਤੋਂ ਸਿਰਫ ਇੱਕੋ ਇੱਕ ਸਿਸਟਮ ਰੱਖਿਆ ਹੋਇਆ, 10 ਰੁਪਏ ਪ੍ਰੋਫਿਟ, 5 ਰੁਪਏ ਪ੍ਰੋਫਿਟ, 20 ਰੁਪਏ ਪ੍ਰੋਫਿਟ ਨਾਲ ਸੂਟ ਮਿਲਦਾ। ਜਿਹੜਾ ਸੂਟ 250 ਰੁਪਏ ਦਾ ਅਸੀਂ ਵੇਚਦੇ ਪਏ ਨਾ, ਫੈਕਟਰੀ ਰੇਟ ਕੋਈ ਕਿਤੋਂ ਪਤਾ ਕਰਾ ਲਵੇ, ਇਹ ਫੈਕਟਰੀ ਦੇ ਵਿੱਚ 240 ਰੁਪਏ ਦਾ ਵਿਕਦਾ ਜੀ। 240 ਰੁਪਏ ਦਾ ਸੂਟ ਇੱਥੇ 250 ਰੁਪਏ ਦਾ ਵਿਕਦਾ। ਕੋਈ ਪੂਰੇ ਪੰਜਾਬ 'ਚ ਨਹੀਂ 10 ਰੁਪਏ ਪ੍ਰੋਫਿਟ ਨਾਲ ਚੀਜ਼ ਵੇਚਦਾ। ਕਿਸੇ ਨਾਲ ਕੋਈ ਕੰਡੀਸ਼ਨ ਨਹੀਂ ਹੈਗੀ, ਤੁਸੀਂ ਇੱਕ ਲੈ ਜਾਓ, 50 ਲੈ ਜਾਓ, 20 ਲੈ ਜਾਓ, ਇੱਕੋ ਰੰਗ ਦੇ ਸਾਰੇ ਲੈ ਜਾਓ, ਕੋਈ ਫਰਕ ਨਹੀਂ ਹੈਗਾ। ਸਾਰੀ
ਤੁਸੀਂ ਦਾਅਵਾ ਬਹੁਤ ਵੱਡਾ ਕਰ ਰਹੇ ਹੋ ਵੀ ਸਾਡੇ ਤੋਂ ਸਸਤਾ ਕੋਈ ਸੂਟ ਦੇ ਨਹੀਂ ਸਕਦਾ।
ਸਾਡੇ ਤੋਂ ਸਸਤਾ ਕੋਈ ਸੂਟ ਲੈਵੇ, ਇੱਕ ਸੂਟ ਤਾਂ ਅਸੀਂ ਆਪਣੇ ਵਾਲੇ ਦੇ ਪੈਸੇ ਫ੍ਰੀ ਦੇਣਾ ਹੀ ਦੇਣਾ, 10 ਸੂਟ ਉਹ ਵੀ ਨਾਲ ਲਿਆ ਕੇ ਆਪਣੇ ਸਸਤੇ ਸਾਨੂੰ ਵੇਚ ਜਵੇ ਲਿਆ ਕੇ।
ਹਾਂਜੀ, ਨਹੀਂ ਮਤਲਬ ਤੁਸੀਂ ਪੈਸੇ ਵਾਪਸ ਕਰੋਗੇ?
ਇੱਕ ਸੂਟ ਦੇ ਤਾਂ ਪੈਸੇ ਵਾਪਸ ਕਰਾਂਗੇ, 10 ਸੂਟ ਜਿਹੜਾ ਉਹ ਬਾਜ਼ਾਰੋਂ ਉਸ ਰੇਟ ਤੇ ਲੈ ਕੇ ਆਊਗੇ, ਉਹਦੇ ਵੀ ਪੈਸੇ ਅਸੀਂ ਵਾਪਸ ਕਰਾਂਗੇ ਜੀ, ਇੰਨੀ ਗਰੰਟੀ ਹੈ ਇੱਥੇ।
ਦੇਖੋ, ਇਹ ਵੱਡਾ ਚੈਲੰਜ ਆ।
ਇੱਥੇ ਬੇਈਮਾਨੀ ਵਾਲਾ ਕੋਈ ਨਹੀਂ, ਇਮਾਨਦਾਰੀ ਵਾਲਾ ਕੰਮ ਆ। ਹੁਣ 550 ਦੀ ਆ, ਪਹਿਲਾਂ ਹੀ ਦੂਰੋਂ ਲਿਖ ਕੇ ਲਾਇਆ, ਇਹ ਨਹੀਂ ਹੈਗਾ ਵੀ ਕੋਈ ਆਇਆ ਕਿਸੇ ਨੂੰ 500 ਲਾਤਾ, ਕਿਸੇ ਨੂੰ 800 ਲਾਤਾ, ਕਿਸੇ ਨੂੰ 900 ਲਾਤਾ। ਆ ਦੂਰ ਲਿਖ ਕੇ ਲਾਇਆ, ਲੋਕੀ ਆਪਣੇ ਆਪ ਪਸੰਦ ਕਰਕੇ ਲਿਆਂਦੇ। ਔਰ ਕਢਾਈ ਇੱਕ ਤੋਂ ਇੱਕ ਡਿਜ਼ਾਈਨ ਦੇਖ ਕੇ ਰੇਟ ਨਹੀਂ ਲਾਣਾ, ਜੋ ਪਿੱਛੋਂ ਮਿਲ ਦਾ ਰੇਟ ਆ ਨਾ ਉਹੀ ਲੱਗਣਾ ਇੱਥੇ।
ਫਿਰ ਜਿੱਦਾਂ ਇਹ ਤੁਹਾਡੇ ਰੇਟ, ਇਹਦਾ ਮਤਲਬ ਤਾਂ ਇਹ ਆ ਵੀ ਜਿਹੜਾ ਬਾਜ਼ਾਰ 'ਚ ਕਸਟਮਰ 50,000 ਦਾ ਕੱਪੜਾ ਨਾਲ ਤੁਸੀਂ 15-17,000 ਦੇ ਦੋਗੇ।
ਆਰਾਮ ਨਾਲ। ਜਿਹੜਾ ਬਾਜ਼ਾਰ 50,000 ਦਾ 15, 16, 17, 18 ਇੱਥੇ ਇੱਕ ਬਿੱਲ ਬਣਦਾ, ਅਗਲਾ ਖੁਸ਼ ਹੋ ਕੇ ਜਾਂਦਾ, ਆਪ ਵੀ ਸ਼ਾਪਿੰਗ ਕਰਦਾ, ਆਪਣੇ ਰਿਸ਼ਤੇਦਾਰਾਂ ਨੂੰ ਦੂਰੋਂ ਦੂਰੋਂ ਭੇਜਦਾ ਪਿਆ ਜੀ।
ਤੁਹਾਨੂੰ 450 ਰੁਪਏ ਦੇ ਵਿੱਚ ਉਹ ਸੂਟ ਦੇਣਾ ਜਿਹੜਾ ਬਾਜ਼ਾਰ 'ਚ 900 1000 ਰੁਪਏ ਤੋਂ ਘੱਟ ਤੁਹਾਨੂੰ ਕੋਈ ਦੇ ਨਹੀਂ ਸਕਦਾ। ਆਹ ਚੀਜ਼ਾਂ ਚੈੱਕ ਕਰ ਲਓ, ਇਹ ਵੀ 450 'ਚ ਆ। 500-600 ਰੁਪਏ ਤੋਂ ਸੂਟ ਸ਼ੁਰੂ ਹੁੰਦਾ ਬਾਜ਼ਾਰ ਦੇ ਵਿੱਚ ਪ੍ਰਿੰਟ। ਇਹਦਾ ਕੀ ਰੇਟ ਆ?
ਦੇਖੋ ਜੀ, ਲਗਾਤਾਰ ਪਿਛਲੇ 4 ਮਹੀਨਿਆਂ ਤੋਂ ਉਹਦਾ ਰੇਟ 70 ਰੁਪਏ ਮੀਟਰ ਹੀ ਆ, 70 ਰੁਪਏ ਮੀਟਰ ਵੇਚੀ ਨੇ। ਚਾਹੇ ਕਿਸੇ ਨੂੰ ਚਾਹੀਦਾ 2 ਮੀਟਰ, ਚਾਹੇ ਕਿਸੇ ਨੂੰ ਚਾਹੀਦਾ 3 ਮੀਟਰ, 5 ਮੀਟਰ, ਜਿੰਨਾ ਮਰਜ਼ੀ ਕਟਾ ਕੇ ਲੈ ਜਾਵੇ।
ਬੜੇ ਬੁਟੀਕ ਪੀਸ ਆ, ਜਿਹੜੇ ਸ਼ਹਿਰੀ ਕਸਟਮਰ ਆ ਉਹਨਾਂ ਨੂੰ ਵੀ ਬੜਾ ਪਸੰਦ ਆ ਰਿਹਾ। ਤੁਸੀਂ ਰੇਟ ਇਹਦਾ 695 ਲਿਖ ਕੇ ਲਾਤਾ ਤੇ ਬਾਜ਼ਾਰ ਦੇ ਵਿੱਚ 1695 ਆ। ਇੱਕ ਸੂਟ ਪਿੱਛੇ ਤੁਸੀਂ 1000 ਰੁਪਏ ਦਾ ਡਿਫਰੈਂਸ ਕੱਢਦਾ, ਇਹ ਕਿੱਦਾਂ, ਇਹ ਪੋਸੀਬਲ ਕਿੱਦਾਂ ਹੈਗੀ ਇਹ ਚੀਜ਼?
ਦੇਖੋ ਜੀ, ਇਹ ਬੁਟੀਕ ਦੇ ਪੀਸ ਹੁੰਦੇ, ਇਹ ਤੁਹਾਨੂੰ ਦੱਸੀ ਤਾਂ ਜਾਣਾ, ਕਿਸੇ ਨੇ ਕੁਛ ਰੇਟ ਲਾਈ ਜਾਣਾ, ਕਿਸੇ ਨੇ ਕੁਛ, ਇੱਥੇ ਰੇਟ ਲੱਗਣਾ ਇੱਕੋ ਹੀ, ਪਹਿਲਾਂ ਹੀ ਲਿਖ ਕੇ ਲਾਇਆ ਹੋਇਆ, ਨਾ ਕਿਸੇ ਨੂੰ ਪੁੱਛਣ ਦੀ ਲੋੜ ਪੈਣੀ, ਨਾ ਦੱਸਣ ਦੀ ਸਾਨੂੰ ਲੋੜ ਪੈਂਦੀ, ਅਗਲਾ ਦੇਖ ਕੇ ਦੂਰੋਂ ਆਪੇ ਆ ਕੇ ਸਿਲੈਕਟ ਕਰਕੇ ਲੈ ਜਾਂਦਾ ਜੀ।
ਹਾਂਜੀ, ਜਿੱਥੇ ਮਰਜ਼ੀ ਇਹਦਾ ਰੇਟ ਪਤਾ ਕਰ ਲਓ, 2200, 2400, 2500 ਇਦਾਂ ਰੇਟ ਚੱਲਦਾ। ਤੇ ਆਪਣਾ ਰੇਟ ਕੀ ਹੈ ਜੀ?
ਸਿਰਫ 895 ਰੁਪਏ।
ਕੋਈ ਬਾਹਰਲੇ ਮੁਲਕਾਂ 'ਚ ਬੈਠਾ, ਕੋਈ ਬਾਹਰਲੀਆਂ ਸਟੇਟਾਂ 'ਚ ਬੈਠਾ, ਜੇ ਕਿਸੇ ਨੇ ਆਨਲਾਈਨ ਕੱਪੜਾ ਲੈਣਾ, ਉਹਦੇ ਲਈ ਵੀ ਕੋਈ ਸਪੈਸ਼ਲ ਹੈਗੀ ਸਰਵਿਸ?
ਦੇਖੋ ਜੀ, ਜਿਹਨੇ ਆਨਲਾਈਨ ਲੈਣਾ, ਰੇਟ ਸਾਰਿਆਂ ਲਈ ਸੇਮ ਆ, ਚਾਹੇ ਇੱਥੇ ਬੈਠਾ ਲੈ ਲਓ, ਆਨਲਾਈਨ ਜਿੱਥੇ ਕੋਈ ਕਵੇ ਅਸੀਂ ਉੱਥੇ ਪੋਸਟ ਕਰ ਦਈਦਾ ਜੀ।
ਜੀ।
ਅਗਲੇ ਨੂੰ 3 ਤੋਂ 4 ਦਿਨਾਂ ਦੇ ਵਿੱਚ ਵਿੱਚ ਡਿਲੀਵਰੀ ਮਿਲ ਜਾਂਦੀ ਹੈਗੀ ਹੈ।
ਇੱਕ ਥੋੜਾ ਜਿਹਾ ਹੋਰ ਦੱਸੋ, ਜੇ ਕਿਸੇ ਨੇ ਆਨਲਾਈਨ ਕੱਪੜਾ ਮੰਗਵਾਉਣਾ ਹੈਗਾ, ਕਿਉਂਕਿ ਬਹੁਤ ਸਾਰੇ ਦੁਕਾਨਦਾਰ ਠੱਗੀਆਂ ਠੋਰੀਆਂ ਵੀ ਹੋ ਰਹੀਆਂ, ਜੇ ਕਿਸੇ ਨੇ ਪੇਮੈਂਟ ਕਰਨੀ ਆ ਤੇ ਉਹਨਾਂ ਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਪੈਣਾ ਜਦੋਂ Wada Depot ਤੋਂ ਸ਼ਾਪਿੰਗ ਕਰਦੇ ਆ?
ਉਹਨਾਂ ਨੇ ਸਭ ਤੋਂ ਪਹਿਲਾਂ ਸਾਡਾ ਬਿੱਲ ਦੇਖਣਾ, ਜਿਹੜਾ ਆਰਕੇ ਐਂਡ ਕੰਪਨੀ ਦੇ ਨਾਂ ਤੇ ਇਨਵੋਇਸ ਬਣੀ ਜਾਊਗੀ ਨਾ, ਪਹਿਲਾਂ ਬਿੱਲ ਦੇਖ ਕੇ ਫੇਰ ਪੇਮੈਂਟ ਕਰਨ ਉਹ, ਪਹਿਲਾਂ ਬਿੱਲ ਦੇਖ ਕੇ ਫੇਰ ਕਰਨ ਪੇਮੈਂਟ।
ਜੀ, ਪਹਿਲਾਂ ਬਿੱਲ ਦੇਖ ਲੈਣਾ ਨਾ। ਸੋ ਤੁਸੀਂ ਇੱਥੋਂ ਸਾਰਾ ਸਟੋਰ ਦਾ ਦੇਖ ਲਿਆ, ਵੀਡੀਓ ਕਾਲ ਤੇ ਵੀ ਸ਼ਾਪਿੰਗ ਕਰ ਸਕਦੇ ਆ, ਕੁਛ ਮੰਗਾ ਵੀ ਸਕਦੇ ਆ।
ਤੇ ਆਰਕੇ ਕੰਪਨੀ ਦਾ ਬਿੱਲ ਦੇਖ ਕੇ ਤੁਸੀਂ ਪੇਮੈਂਟ ਕਰਦੇ ਹੋ, ਵੀਡੀਓ ਕਾਲ ਕਰਕੇ ਵੀ ਤੁਸੀਂ ਇਹ ਸਰਵਿਸ ਲੈ ਸਕਦੇ ਆ। ਸੋ ਮੈਨੂੰ ਹੋਰ ਉੱਪਰਲੀ ਵੈਰਾਈਟੀ ਵੀ ਦਿਖਾ ਦਿਓ।
ਆ ਜਾਓ, ਤੁਹਾਨੂੰ ਸਾਰੀ ਵੈਰਾਈਟੀ ਦਿਖਾਉਂਦੇ ਜੀ।
ਚਲੋ ਜੀ, ਆ ਜਿਹੜੇ ਮਸਲੀਨ ਦੇ ਸੂਟ ਵੀ ਤੁਸੀਂ 2-2000 ਰੁਪਏ ਲੈਂਦੇ ਹੋ, Wada Depot ਨੇ ਕਰਦੇ ਸਿਰਫ 895 ਦੇ ਵਿੱਚ। ਦੁਪੱਟਾ ਵੀ ਤੁਸੀਂ ਦੇਖੋ, ਦੁਪੱਟਾ ਹੀ ਬੜਾ ਸੋਹਣਾ ਇਹਦੇ ਨਾਲ ਲੱਗਾ ਹੈਗਾ। ਕਲਰ ਇਹਦੇ ਵਿੱਚ ਤੁਹਾਨੂੰ ਬਹੁਤ ਸਾਰੇ ਮਿਲ ਜਾਣੇ ਹੈਗੇ ਆ।
ਕੋਲ ਬਹੁਤ ਸੋਹਣੇ ਸੋਹਣੇ ਸੂਟ ਆ ਚੁੱਕੇ, ਤੁਸੀਂ ਜਲਦੀ ਦੇ ਆ ਕੇ ਆਪਣੀ ਚੁਆਇਸ ਦੇ ਕੋਲ ਜਿੱਦਾਂ ਤੁਹਾਨੂੰ ਸੂਟ ਚਾਹੀਦਾ ਲੈ ਕੇ ਆ ਸਕਦੇ। ਦੇਖੋ, ਤੁਹਾਡੇ ਵਾਸਤੇ ਕਿੰਨੇ ਕਿੰਨੇ ਸੋਹਣੇ ਪ੍ਰਿੰਟ ਆ ਚੁੱਕੇ ਹੈਗੇ ਆ, ਜਿਹੜੇ ਬਾਹਰ ਤੁਹਾਨੂੰ ਮਿਲਦੇ 1500-1600 ਦੇ, ਆਪਾਂ ਤੁਹਾਨੂੰ ਦੇ ਸਿਰਫ 1000 ਤੇ 50 ਰੁਪਏ ਵਿੱਚ। ਕਿੰਨੇ ਕਿੰਨੇ ਪਿਆਰੇ ਫਲਾਵਰ ਆ ਚੁੱਕੇ ਹੈਗੇ ਆ, ਡਿਜ਼ਾਈਨ ਕਿੰਨੇ ਕਿੰਨੇ ਸੋਬਰ ਆ ਚੁੱਕੇ ਹੈਗੇ ਆ। ਗੱਲ ਕਰ ਲਈ ਬਾਟਮ ਦੀ, ਪਲੇਨ ਬਾਟਮ ਆ ਚੁੱਕੀ ਹੈਗੀ ਆ। ਦੁਪੱਟਾ ਤੁਹਾਡੇ ਵਾਸਤੇ ਆ ਚੁੱਕਾ 2.5 ਮੀਟਰ ਖੁੱਲਾ ਡੁੱਲਾ। ਦੇਖੋ, ਤੁਹਾਡੇ ਵਾਸਤੇ ਕਿੰਨਾ ਸੋਹਣਾ ਦੁਪੱਟਾ ਆ ਚੁੱਕਾ ਹੈਗਾ।
ਜੇ ਤੁਸੀਂ ਪਾਰਟੀ ਵੇਅਰ ਸੂਟ ਲੈਣਾ ਤਾਂ ਉਹਦੇ ਵਿੱਚ ਵੀ ਸਾਡੇ ਕੋਲ ਬਹੁਤ ਜ਼ਿਆਦਾ ਹਿਊਜ ਵੈਰਾਈਟੀ ਹੈਗੀ ਆ। ਦੇਖੋ, ਚੈੱਕ ਕਰ ਲਓ, ਚਾਹੇ ਇਹਦਾ ਕੋਈ 3500 ਮੰਗੇ, ਚਾਹੇ ਇਹਦਾ ਮੰਗੇ ਕੋਈ 4000, ਪਰ ਸਾਡੇ ਕੋਲ 1895 ਦੇ ਵਿੱਚ ਸੂਟ ਲੈ ਜਾਓ। ਸੂਟ ਦੇ ਨਾਲ ਆ ਤੁਸੀਂ ਦੇਖੋ ਬਾਟਮ ਤੇ ਨਾਲ ਆ ਦੇਖੋ ਦੁਪੱਟਾ ਵੀ ਬੜਾ ਸੋਹਣਾ ਲੱਗਾ ਹੋਇਆ ਆ, ਪਰ ਰੇਟ 1895 ਆ, ਫੋਟੋ ਵਾਲਾ ਪੀਸ ਆ ਇਹ।
A1 ਚੀਜ਼ਾਂ ਆਪਾਂ ਤੁਹਾਨੂੰ ਦੇਣੀਆਂ ਹੈਗੀਆਂ। ਦੇਖੋ, ਨੈਕ ਦੇ ਉੱਪਰ ਕਿੰਨਾ ਕਿੰਨਾ ਪਿਆਰਾ ਵਰਕ ਕੀਤਾ ਹੈਗਾ, ਹੈਂਡ ਵਰਕ ਦਾ ਵਰਕ ਕੀਤਾ ਹੈਗਾ। ਗੱਲ ਕਰ ਲਈ ਆਪਾਂ ਦੁਪੱਟੇ ਦੀ, ਪਿਓਰ ਦੇ ਦੁਪੱਟੇ ਆ ਚੁੱਕੇ ਹੈਗੇ ਆ ਤੇ ਨਾਲ ਦੇਖੋ ਸਾਈਡ ਤੇ ਲੈਸ ਲਗਾ ਦਿੱਤੀ ਹੈਗੀ ਆ। ਰੇਟ ਸਿਰਫ 1300 ਤੇ 50 ਰੁਪਏ।
ਆ ਦੇਖੋ, ਗਲੇ ਤੇ ਵੀ ਇਹ ਤੇ ਕੰਮ ਕੀਤਾ ਹੋਇਆ ਆ, ਬਾਜੂ ਤੇ ਵੀ ਕੰਮ ਕੀਤਾ ਹੋਇਆ। ਰੇਟ ਇਹਦਾ ਵੀ ਤੁਹਾਨੂੰ ਸਿਰਫ 1895 ਦੇ ਵਿੱਚ ਦੇ ਦੇਣਾ।
ਆਹ ਦੇਖੋ, 895 ਤੁਹਾਡੇ ਵਾਸਤੇ ਕਿੰਨੇ ਕਿੰਨੇ ਸੋਹਣੇ ਪ੍ਰਿੰਟ ਆ ਚੁੱਕੇ, ਹਵਾ 'ਚ ਉੜਦੇ ਫਿਰਦੇ ਹੈਗੇ। ਦੇਖੋ, ਫਰੰਟ ਦੇਖੋ ਕਿੰਨਾ ਪਿਆਰਾ ਵਰਕ ਕੀਤਾ, ਘੇਰੇ ਦੇ ਉੱਪਰ ਕਿੰਨਾ ਵਧੀਆ ਵਰਕ ਆ ਚੁੱਕਿਆ ਹੈਗਾ। ਪਲੇਨ ਬਾਟਮ ਆ ਚੁੱਕੀ ਹੈਗੀ ਆ ਤੇ ਨਾਲ ਦੇਖੋ ਦੁਪੱਟੇ ਵੀ ਕਿੰਨੇ ਕਿੰਨੇ ਵਧੀਆ ਆ ਚੁੱਕੇ ਹੈਗੇ ਆ। ਤੁਸੀਂ ਜਲਦੀ ਆਓ, ਇਦਾਂ ਦੇ ਸੋਹਣੇ ਸੋਹਣੇ ਹੋਰ ਵੀ ਸੂਟ ਲੈ ਕੇ ਜਾਓ।
ਤਾਂ ਨਾਲ ਨਾਲ ਤੁਸੀਂ ਫੁਲਕਾਰੀਆਂ ਵਿੱਚ ਵੀ ਸਾਡੇ ਕੋਲ ਬਹੁਤ ਸਾਰੀ ਵੈਰਾਈਟੀ ਆ। 500-600 ਰੁਪਏ ਤੋਂ ਫੁਲਕਾਰੀ ਸ਼ੁਰੂ ਹੋ ਜਾਂਦੀ, ਉਦੋਂ ਉੱਪਰ ਤੁਸੀਂ ਜਿੱਦਾਂ ਦੀ ਵੀ ਚਾਹੋਗੇ ਉਹ ਤੁਹਾਨੂੰ ਅਸੀਂ ਦੇ ਦਿਆਂਗੇ।
ਬੁੱਕਲ ਮਾਰ ਕੇ ਤੁਹਾਨੂੰ ਦਿਖਾਣੇ ਪੂਰੀ ਆਪਾਂ। ਦੇਖੋ, ਦੇਖੋ ਪੂਰੀ ਬੁੱਕਲ ਵੱਜਦੀ ਹੈਗੀ ਫੁਲਕਾਰੀ, ਇਹ ਨਹੀਂ ਛੋਟੀ ਹੈਗੀ ਆ। ਤੁਸੀਂ ਜਿੱਦਾਂ ਮਰਜ਼ੀ ਮਾਰੇ ਫੁਲਕਾਰੀ ਲਾਓ, ਜਿੱਦਾਂ ਮਰਜ਼ੀ ਟੌਰ ਬਣਾਓ, ਜਿੱਦਾਂ ਮਰਜ਼ੀ ਮਾਰੇ ਜਾਗੋ ਤੇ ਜਾਓ, ਮੈਂ ਕਿਹਾ ਪੂਰੀ ਟੌਰ ਬਣੀ, ਬਹਿ ਜਾ ਬਹਿ ਹੋਣੀ ਹੈਗੀ ਆ।
ਰੱਖੜੀਆਂ ਤੇ ਬਹੁਤ ਵੱਡਾ ਫਾਇਦਾ Wada Depot ਆਜ਼ਾਦ ਚੌਂਕ Banga ਸ਼ਹਿਰ ਤੁਹਾਡਾ ਕਰਨ ਜਾ ਰਿਹਾ, ਜਿੱਥੇ ਤੁਸੀਂ ਆ ਕੇ ਆਪਣੇ ਫਾਇਦੇ ਲੈ ਸਕਦੇ ਆ। ਤੇ ਇਸ ਦੇ ਨਾਲ ਆ ਦੇਖੋ ਬਾਈ ਜੀ, ਆਹ ਵੀ ਬੜੇ ਡਿਜ਼ਾਈਨਰ ਪੀਸ ਆ, ਇਹਨਾਂ ਦੇ ਵੀ ਰੇਟ ਦੱਸੋ।
ਸੋ ਭਾਜੀ, ਕੋਈ ਮੰਗਦਾ 3500, ਕੋਈ ਮੰਗਦਾ 4000 ਰੁਪਏ, ਆਪਾਂ ਤੁਹਾਨੂੰ ਦੇਣਾ ਸਿਰਫ 2400 ਤੇ 95 ਚ। ਇਦਾਂ ਵੈਰਾਈਟੀ ਤੁਸੀਂ ਹੋਰ ਵੀ ਬਾਈ ਕਰਨੀ, Wada Depot ਤੁਸੀਂ ਵਿਜ਼ਿਟ ਕਰ ਸਕਦੇ ਹੈਗੇ ਆ।
ਸੋ ਨੰਬਰ ਸਕਰੀਨ ਤੇ ਆ, ਤੁਸੀਂ ਕੋਈ ਜਾਣਕਾਰੀ ਲੈਣੀ ਤੁਸੀਂ ਫੋਨ ਕਰ ਸਕਦੇ ਆ।